ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਲੇਕ ਦਾ ਬੜਾ ਖੂਬਸੂਰਤ ਵਿਊ। ਇਹ ਸ਼ਹਿਰ ਹੈਗਾ Kelowna, ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ ਦੇ ਵਿੱਚ। ਓਕਾਨਾਗਨ ਵੈਲੀ ਵੀ ਕਹਿ ਦਿੰਦੇ ਸਾਰੇ ਏਰੀਏ ਨੂੰ, ਤੇ ਇਹ ਏਰੀਆ ਸਪੈਸ਼ਲੀ ਵਾਈਨ ਵਾਸਤੇ ਮਸ਼ਹੂਰ ਆ। ਬਹੁਤ ਸਾਰੀਆਂ ਵਾਈਨਰੀਜ਼ ਹੈਗੀਆਂ ਇੱਥੇ ਤੇ ਦੁਨੀਆ ਦੀ ਬੈਸਟ ਵਾਈਨ ਆ ਜਿਹੜੀ ਇੱਥੇ ਬਣਦੀ ਆ। ਇਸ ਤੋਂ ਇਲਾਵਾ ਇੱਥੇ ਜਿੱਦਾਂ ਫਾਰਮਿੰਗ ਹੀ ਹੁੰਦੀ ਹੈ, ਸਾਰਾ farming area, peach, plum, cherry, apricot, apples, grapes, ਇਹ ਸਭ ਦੀ ਖੇਤੀ ਕੀਤੀ ਜਾਂਦੀ ਹੈ ਇੱਥੇ। ਤੇ ਜਿਹੜੀ ਆ ਰੋਡ ਆ, ਇਹ ਜੰਗਲ ਦੇ ਬਿਲਕੁਲ ਵਿੱਚੋਂ ਵਿੱਚ ਆ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕੋਈ ਇੱਕ ਅੱਧੀ ਕਾਰ ਇੱਥੇ ਲੰਘ ਜਾਂਦੀ ਆ, ਪਰ ਇਹ ਪੂਰਾ ਜੰਗਲ ਦੇ ਵਿਚਕਾਰਲਾ ਇਲਾਕਾ ਗਾ। ਤੇ ਜੇ ਆਪਾਂ ਰਿਹਾਇਸ਼ ਦੀ ਗੱਲ ਕਰੀਏ ਤਾਂ ਜਿਵੇਂ ਜਿਵੇਂ ਆਪਾਂ ਇਸ ਰੋਡ ਤੋਂ ਥੱਲੇ ਵੱਲ ਨੂੰ ਜਾਈ ਜਾਂਦੇ ਆ, ਤਕਰੀਬਨ ਤਿੰਨ ਚਾਰ ਕਿਲੋਮੀਟਰ ਜਾ ਕੇ ਅੱਗੇ ਰਿਹਾਇਸ਼ੀ ਇਲਾਕਾ ਸ਼ੁਰੂ ਹੁੰਦਾ ਗਾ। ਤੇ ਜਿਹੜਾ ਮੇਨ ਸ਼ਹਿਰ ਆ Kelowna, ਉਹ ਕਾਫੀ ਉੱਚੀ ਜਗ੍ਹਾ ਤੇ ਆ। ਜਿਵੇਂ ਮੈਂ ਉਸ ਪਾਸੇ ਵੱਲ ਤੋਂ ਆਈ ਵੱਲੋਂ ਆਈ ਆ ਤੇ ਹੁਣ ਕਾਫੀ ਨੀਵੀਂ ਜਗ੍ਹਾ ਤੇ ਆ ਇਸ ਵਕਤ ਵੀ। ਆਪਾਂ ਜਦੋਂ ਜਿਵੇਂ ਜਿਵੇਂ ਆਪਾਂ ਉੱਪਰ ਨੂੰ ਜਾਂਦੇ ਹਾਂ, ਉਵੇਂ ਉਵੇਂ ਉਚਾਈ ਵੱਲ ਨੂੰ ਚੜ੍ਹਦੇ ਜਾਂਦੇ ਹਾਂ, ਤੇ ਜਿਵੇਂ ਜਿਵੇਂ ਆਪਾਂ ਇਸ ਪਾਸੇ ਵੱਲ ਨੂੰ ਜਾਂਦੇ ਹਾਂ ਤੇ ਥੱਲੇ ਉਤਰਦੇ ਜਾਂਦੇ ਹਾਂ ਲੇਕ ਦੇ ਵੱਲ ਨੂੰ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਵਿਊ। ਲੇਕ ਦਾ ਵਿਊ ਚੈੱਕ ਕਰੋ। ਉਹ ਸਾਹਮਣੇ ਦੇਖੋ ਘਰ ਬਣ ਰਿਹਾ ਕਾਫੀ ਉੱਚੀ ਜਗ੍ਹਾ ਤੇ, ਆਹ ਵਾਲਾ ਕੰਸਟਰਕਸ਼ਨ ਚੱਲ ਰਹੀ ਆ। ਤੇ ਇਸ ਪਾਸੇ ਵੱਲੋਂ ਵੀ ਆਵਾਜ਼ ਆ ਰਹੀ ਆ, ਇੱਥੇ ਵੀ ਸ਼ਾਇਦ ਇੱਕ ਘਰ ਦੀ ਕੰਸਟਰਕਸ਼ਨ ਚੱਲ ਰਹੀ ਆ। ਤੇ ਨਾਲ ਦੀ ਨਾਲ ਤੁਸੀਂ ਇਸ ਪਾਸੇ ਵੱਲ ਖਾਈ ਦੇਖੋ, ਕਿੱਡੀ ਡੂੰਘੀ ਖਾਈ ਆ। ਤੁਹਾਨੂੰ ਇਸ ਏਰੀਏ ਦੇ ਵਿੱਚ ਨਾ ਬਹੁਤ ਸਾਰੀਆਂ ਲੇਕਾਂ ਵੇਖਣ ਨੂੰ ਮਿਲਣਗੀਆਂ। ਆਹ ਵਾਲੀ ਲੇਕ ਆ, ਇਹਦਾ ਨਾਂ ਹੈਗਾ ਓਕਾਨਾਗਨ ਲੇਕ। ਸੋ ਜਿਹੜੇ ਵੀ ਪਾਸੇ ਵੱਲ ਨੂੰ ਤੁਸੀਂ ਜਾਓਗੇ, ਥੋੜ੍ਹੀ ਥੋੜ੍ਹੀ ਦੂਰ ਤੇ ਸੜਕ ਦੇ ਸੱਜੇ ਖੱਬੇ ਦੋਨੋਂ ਪਾਸੇ ਲੇਕਸ ਹੀ ਲੇਕ ਨਜ਼ਰ ਆਉਣਗੀਆਂ।
ਤੇ ਇਸ ਪਾਸੇ ਵੱਲ ਜੇ ਆਪਾਂ ਨਿਗਾਹ ਮਾਰੀਏ ਤਾਂ ਤੁਹਾਨੂੰ ਇੱਧਰ ਵੀ ਘਰ ਵੇਖਣ ਨੂੰ ਮਿਲਣਗੇ, ਪਰ ਬਹੁਤ ਜ਼ਿਆਦਾ ਉੱਚੀ ਜਗ੍ਹਾ ਤੇ ਆ, ਬਹੁਤ ਜ਼ਿਆਦਾ ਦੂਰ ਆ ਇੱਥੋਂ। ਜਿਵੇਂ ਇੱਕ ਘਰ ਆਹ ਵਾਲਾ ਗਾ ਤੇ ਇੱਕ ਘਰ ਆਹ ਵਾਲਾ ਗਾ, ਪਰ ਇਹ ਮੈਂ ਜ਼ੂਮ ਕੀਤਾ ਸੀ ਤਾਂ ਨੇੜੇ ਲੱਗਦੇ ਆ, ਪਰ ਹੁਣ ਤੁਸੀਂ ਦੇਖੋ ਵੀ ਕਿੰਨੀ ਦੂਰ ਆ ਇਹ।